ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡੇ ਦੋ ਚਾਰ ਕੁ ਦਿਨਾਂ ਤੋਂ ਧੁੱਪ ਨਿਕਲਣ ਲੱਗੀ ਆ ਤੇ ਅੰਦਰ ਤਾਂ ਹਲੇ ਵੀ ਐ ਹੱਥ ਪੈਰ ਸੁੰਨ ਹੋ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਗੜੇ ਪੈ ਗਏ ਹਨਾ ਕਈ ਇਲਾਕਿਆਂ ਦੇ ਵਿੱਚ। ਤੇ ਆ ਠੰਡ ਨਾਲ ਵਿਚਾਰੇ ਪੌਦੇ ਵੀ ਹੋਰੀ ਕਿਵੇਂ ਦੇ ਹੋਏ ਪਏ ਨੇ। ਗਾਰਡਨ 'ਚ ਜਿਹੜਾ ਆਹ ਘਾਹ ਇਹ ਵੀ ਸੁੱਕ ਗਿਆ, ਹੁਣ ਦੁਬਾਰਾ ਹਲਕੀ ਹਲਕੀ ਜਿਹੀ ਧੁੱਪ ਹੋਣ ਨਾਲ ਇਹ ਫੇਰ ਦੁਬਾਰਾ ਹੋਣ ਲੱਗਿਆ। ਆ ਦੇਖੋ, ਨਹੀਂ ਪਹਿਲਾਂ ਸਾਰਾ ਸੁੱਕ ਗਿਆ ਸੀ। ਇੰਨੀ ਠੰਡ ਪਈ ਆ ਇਸ ਵਾਰ ਤਾਂ ਬਸ ਪੁੱਛੋ ਹੀ ਨਾ ਤੁਸੀਂ। ਤੇ ਹੁਣ ਦੇਖ ਲਓ ਫਰਵਰੀ ਆ ਗਿਆ, ਫਰਵਰੀ ਦਾ ਅੱਧਾ ਆ ਗਿਆ, ਹੁਣ ਧੁੱਪ ਨਿਕਲਣ ਲੱਗੀ ਆ। ਨਹੀਂ ਜਨਵਰੀ, ਫਰਵਰੀ ਸਾਰੇ ਇਹ ਧੁੱਪ ਨਿਕਲੀ ਨਹੀਂ ਹੈਗੀ ਆਪਣੇ। ਤੇ ਅੱਜ ਆਪਾਂ ਕੀ ਕੰਮਕਾਰ ਕਰਦੇ ਆ ਅੰਦਰ, ਬੀਬੀ ਹੁਣਾਂ ਨਾਲ ਤੁਹਾਨੂੰ ਵੀਡੀਓ ਸ਼ੇਅਰ ਕਰਦੇ ਆ। ਚਲੋ ਆਪਾਂ ਹੁਣ ਚੱਲਦੇ ਆ ਅੰਦਰ ਨੂੰ। ਉਹਦੇ ਮਾਸੀ ਜੀ ਬੈਠੇ ਨੇ, ਲਸਣ ਲੁਸਣ ਛਿੱਲ ਰਹੇ ਨੇ ਤੇ ਆਪਾਂ ਚੱਲਦੇ ਹਾਂ ਹੁਣ ਰੋਟੀ ਦੇ ਨੇੜੇ ਲੱਗਦੇ ਆ। ਲਓ ਜੀ, ਬੀਬੀ ਹੋਣੀ ਰੋਟੀ ਖਾਣ ਲੱਗ ਗਈ ਆ। ਸ਼ਾਮ ਦਾ ਟਾਈਮ ਆ, ਰਹਿਰਾਸ ਸਾਹਿਬ ਹੋ ਰਹੀ ਆ ਤੇ ਉਸ ਤੋਂ ਬਾਅਦ ਅਸੀਂ ਪੰਜੀਰੀ ਬਣਾਉਣੀ ਆ, ਪੰਜੀਰੀ ਖਾਇਆ ਕਰਾਂਗੇ ਹੁਣ ਆਪਾਂ। ਤੇ ਇੱਧਰ ਸਾਗ ਸਮਾਰਨ ਵਾਸਤੇ ਵੀ ਆ ਦੇਖੋ ਸਾਗ ਪਿਆ, ਸੰਦ ਸੰਦੇੜਾ ਅਸੀਂ ਰੱਖ ਰੱਖਿਆ ਉਧਰ। ਉਹ ਦੇਖੋ ਇੱਕ ਟੱਬ ਬਾਲਟੀ ਸਮਾਰ ਕੇ ਉਹਦੇ ਵਿੱਚ ਪਾਵਾਂਗੇ। ਦੋ ਜਾਣੀਆਂ ਹੁਣ ਬਣਾਉਣਗੀਆਂ ਪੰਜੀਰੀ, ਮਾਸੀ ਜੀ ਇੱਥੇ ਬੈਠ ਕੇ ਉਹਨੇ ਸਾਗ ਸਮਾਰਨਗੇ। ਤੇ ਬਸ ਰੋਟੀ ਖਾ ਲੈਣ, ਫਿਰ ਆਪਾਂ ਕਿਚਨ 'ਚ ਨੂੰ ਚੱਲਦੇ ਆਂ। ਲਓ ਜੀ, ਪੰਜੀਰੀ ਦਾ ਸਮਾਨ ਰੈਡੀ ਕਰ ਰਹੇ ਹਾਂ ਆਪਾਂ। ਆ ਦੇਖੋ ਆਪਣਾ ਇਹ ਘਰ ਦਾ ਦੇਸੀ ਘੀ ਬਣਾਇਆ ਹੋਇਆ। ਆ ਦੇ ਐਡਾ ਵੱਡਾ ਬੀਬੀ ਨੇ ਉਹ ਭਰ ਰੱਖਿਆ। ਹੋਰ ਅੱਗੇ ਤਾਂ ਬੁੜੀਆਂ ਲੁਕੋ ਕੇ ਰੱਖਦੀਆਂ ਹੁੰਦੀਆਂ ਨੇ, ਪਰ ਮੇਰੀ ਸੱਸ ਨੇ ਨਹੀਂ ਕਦੇ ਲੁਕੋਇਆ ਹੈਗਾ। ਹੋਰ ਹੁਣ ਉਹ ਤਾਂ ਮੇਰੇ ਮੂਹਰੇ ਰੱਖ ਦਿੰਦੀ ਆ ਗੜਬਾ ਵੀ, ਚਾਹੇ ਸਾਰੇ ਹੀ ਖਾ ਲਾ, ਪਰ ਜੱਟੀ ਖਾਂਦੀ ਨਹੀਂ।
ਖਾਣ ਵੇਲੇ ਦੀ ਪੰਜੀਰੀ।
ਹਾਂ, ਜਦੋਂ ਨਿਆਣੇ ਹੋਏ ਨੇ ਉਦੋਂ ਵੀ ਨਹੀਂ ਮੇਰੇ ਤੋਂ ਤਾਂ ਪੰਜੀਰੀ ਮੇਰੇ ਨਹੀਂ ਲੰਘਦੀ ਹੈਗੀ। ਪੰਜੀਰੀ ਇਹ ਖਾ ਲੈਂਦੇ ਨੇ ਤੇ ਬੀਬੀ ਹੋਣੀ ਥੋੜੀ ਜਿਹੀ ਹਲਕੀ ਫੁਲਕੀ ਪੰਜੀਰੀ ਬਣਾਉਣ ਲੱਗੇ ਨੇ ਆਪਣੇ ਵਾਸਤੇ, ਦੋਹੇ ਭੈਣਾਂ ਖਾਂਦੀਆਂ ਨੇ ਤੇ ਥੋੜੀ ਘਣੀ ਸ਼ਵਿੰਦਰ ਲੈ ਲੈਂਦੇ ਨੇ। ਤੇ ਇਹਦੇ ਵਿੱਚ ਆਪਾਂ ਨੇ ਪਾਉਣ ਵਾਸਤੇ ਇੱਧਰ ਬਦਾਮ ਲਏ ਨੇ ਇੰਨੇ ਕੁ, ਤੇ ਸੌਗੀ, ਸੌਗੀ ਵੀ ਬੀਬੀ ਕਹਿੰਦੀ ਇੰਨੇ ਕੁ ਬਹੁਤ ਆ, ਕਹਿੰਦੇ ਫਿਰ ਜੜ੍ਹਾਂ 'ਚ ਫਸੀ ਜਾਂਦੀ ਆ। ਤੇ ਆਹ ਕੱਦੂਕਾਸ਼ ਕੀਤਾ ਨਾਰੀਅਲ, ਇਹ ਵੀ ਅੱਧਾ ਕੁ ਕੁੱਟੇ ਕੀਤਾ। ਤੇ ਆਹ ਕਚੀਰਾ ਗੂੰਦ ਆ, ਇਹਨੂੰ ਆਪਾਂ ਪਹਿਲਾਂ ਘਿਓ ਦੇ ਵਿੱਚ ਭੁੰਨ ਲਾਂਗੇ, ਫਿਰ ਕੁੱਟਾਂਗੇ।
ਤੇ ਇੱਧਰ ਆਹ ਲਿਆ, ਆਹ ਕੀ ਹੈ ਬੀਬੀ?
ਇਹ ਖਸਖਸ ਹੈ।
ਖਸਖਸ।
ਖਸਖਸ ਪਾਉਂਦਾ।
ਹਾਂਜੀ, ਤੇ ਇਹ ਕੁਛ ਸਮਾਨ ਲਿਆ, ਜ਼ਿਆਦਾ ਹੈਵੀ ਜੀ ਨਹੀਂ ਬਣਾਉਂਦੇ ਹੈਗੇ ਜਿਹੜੇ, ਉਹ ਤਾਂ ਫਿਰ ਉਹਨਾਂ ਨੂੰ ਬਣਾ ਦਿੰਦੇ ਨਾ ਜਵਾਕਾਂ ਵਾਲੀਆਂ ਨੂੰ ਢੂਹੀ ਢਾਹੀ ਤੋਂ। ਬੀਬੀ, ਉਹਦੇ ਵਿੱਚ ਕੀ ਕੀ ਪੈਂਦਾ ਸਾਰਾ ਦੱਸ ਦਿਓ ਫਿਰ।
ਹਾਂ, ਉਹਦੇ ਤਾਂ ਬਹੁਤ ਕੁਝ ਪੈਂਦਾ।
ਦੱਸ ਦਿਓ ਫਿਰ।
ਉਹ ਇੱਕ ਤਾਂ ਢੂਹੀ ਤੋਂ ਤਾਂ ਕਮਰ ਕਸ ਹੁੰਦੀ ਹੈ, ਕਮਰ ਕਸ ਪਾਉਂਦੇ ਨੇ।
ਹਾਂ,
ਅੱਗੇ ਹੁਣ ਤਾਂ ਚੀਜ਼ਾਂ ਸਾਰੀਆਂ ਕੁੱਟੀਆਂ ਵੇ ਮਿਲਦੀਆਂ ਨੇ, ਅੱਗੇ ਤਾਂ ਅਗਲਾ ਮਸਾਂ ਕੁੱਟਦਾ ਸੀ, ਕੁੱਟੀ ਜਾਂਦੀ ਜਾਂਦੀਆਂ ਹੁੰਦੀਆਂ।
ਮਾਮ ਜਸਤੇ ਚ।
ਹੋਰ ਆਮ ਜਿਸ ਚ ਕੁੱਟਣੀਆਂ ਸਾਰੀਆਂ ਚੀਜ਼ਾਂ, ਹੁਣ ਤਾਂ ਅਗਲਾ ਮਿਕਸੀ 'ਚ ਘੁਮਾਤੀ ਮਿੰਟ 'ਚ, ਨਹੀਂ ਕੁੱਟੀਆਂ ਕਟਾਈਆਂ ਮਿਲਦੀਆਂ ਨੇ ਸਾਰੀਆਂ।
ਹਾਂ ਹਾਂ, ਹੋਰ ਵੀ ਦੱਸ ਦਿਓ ਸਾਰਾ ਕੁਛ, ਹੋਰ ਕੀ ਕੀ ਪੈਂਦਾ ਕਿ ਯਾਦ ਨਹੀਂ ਹੋਣਾ?
ਹੋਰ ਆ ਫੁੱਲ ਪਤਾਸੇ ਇੱਕ, ਫੁੱਲ ਮਖਾਣੇ ਕਹਿੰਦੇ ਨੇ, ਪਤਾਸੇ ਹੀ ਕਹਿੰਦੇ ਹੁੰਦੇ ਨੇ ਤਾਂ ਫੁੱਲ ਪਤਾਸੇ।
ਫੁੱਲ ਮਖਾਣੇ, ਹਾਂ ਹਾਂ ਹਾਂ।
ਹੋਰ ਭਾਈ ਉਹ ਇੱਕ ਉਹ ਵੀ ਪਾਉਂਦੇ ਹੁੰਦੇ ਤੇ ਸਪਾਰੀਆਂ ਹੁੰਦੀਆਂ ਨੇ, ਉਹ ਕੁੱਟਣੀਆਂ ਵੀ ਬਹੁਤ ਔਖੀਆਂ ਨੇ। ਉਹ ਪਤਾ ਐਂ ਵੀ ਕਹਿੰਦੇ ਹੁੰਦੇ ਤੇ ਉਹ ਵੀ ਉਹ ਸਪਾਰੀਆਂ ਨਹੀਂ ਪਾਈਂਦੀਆਂ, ਫਿਰ ਕੁੜੀਆਂ ਹੁੰਦੀਆਂ।
ਅੱਛਾ, ਲੈ ਦੇਖ ਲਾ
ਹੋਰ ਕਹਿੰਦੇ ਤੇ ਸਪਾਰੀਆਂ ਸਪਾਰੀਆਂ ਨਹੀਂ ਪਾਈਂਦੀਆਂ ਪੰਜੀਰੀ 'ਚ, ਫਿਰ ਕੁੜੀਆਂ ਹੁੰਦੀਆਂ ਨੇ।
ਬੀਬੀ ਦੇ ਚੁਟਕਲੇ। ਮਾਸੀ ਜੀ ਹੈ ਐਂ ਕਹਿੰਦੇ ਸੀ?
ਹੈਂ?
ਹਾਂ ਦੇ ਕਹੀ ਹਾਂ।
ਹਾਂ, ਹੋਰ ਕਹਿੰਦੇ ਹੁੰਦੇ ਤੇ। ਹਾਂ।
ਠੀਕ ਹੈ।
ਹੋਰ ਕਤੀਰਾ ਗੂੰਦ, ਕਾਮਰ ਕਸ, ਫੁੱਲ ਮਖਾਣੇ, ਫਿਰ ਬਦਾਮ, ਸੌਗੀ।
ਲਓ ਭਾਈ, ਪੰਜੀਰੀ ਚ ਸਪਾਰੀਆਂ ਨਹੀਂ ਪਾਈ ਦੀਆਂ। ਸੌਗੀ, ਕਾਜੂ।
ਹਾਂ, ਕਾਜੂ ਤਾਂ ਹਾਂ ਜਾਣੀ ਹੁਣੇ ਚੱਲੇ ਨੇ, ਪਹਿਲਾਂ ਤਾਂ ਨਹੀਂ ਕਾਜੂ ਪਾਉਂਦੇ ਹੁੰਦੇ ਤੇ।
ਅੱਛਾ, ਬਸ ਇੰਨਾ ਕੀ ਕੁਛ ਆ?
ਹੋਰ ਹੋਰ ਵੀ ਬਹੁਤ ਕੁਛ ਦੇ ਦਿੰਦੇ ਨੇ ਉਹ ਆਪਣੇ ਆਹ ਦੁਕਾਨ ਵਾਲੇ।
ਅੱਛਾ, ਹਾਂ, ਦੇ ਦਿੰਦੇ ਨੇ ਨਾਲ। ਹੂੰ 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 ਦੁਕਾਨ ਤੋਂ ਕਹਿ ਕੇ ਪੰਜੀਰੀ ਦਾ ਜੇ ਤਾਂ ਜਵਾਕ ਵਾਲੀ ਦਾ ਲੈਣਾ ਉਹਦਾ ਮਿਲ ਜਾਂਦਾ, ਜੇ ਆਪਾਂ ਨੇ
ਹਾਂ ਹਾਂ ਜੀ, ਪੰਜੀਰੀ ਦਾ ਸਮਾਨ, ਹਾਂ ਉਹ ਤਾਂ ਆਪੇ ਸਾਰਾ ਉਹ ਕਰ ਦਿੰਦੇ ਨੇ।
ਹਾਂ ਵੀ ਘੱਟ ਹੈਵੀ ਬਣਾਉਣੀ ਆ। ਆਪਾਂ ਤਾਂ ਅੱਧਾ ਕੁ ਕਿੱਲੋ ਦਾ ਬਣਾਵਾਂਗੇ ਜੀ। ਅੱਧਾ ਕੁ ਕਿੱਲੋ ਆਟਾ ਲਿਆ ਤੇ ਅੱਧਾ ਕਿੱਲੋ ਹੀ ਬੀਬੀ ਘਿਓ ਪਏਗਾ ਹਨਾ?
ਹਾਂ
ਅੱਧਾ ਕਿੱਲੋ ਹੀ ਆ ਦੇਸੀ ਖੰਡ ਲਈ ਆ, ਆਹ ਪਈ ਆ, ਤੇ ਬਾਕੀ ਆਹ ਡਰਾਈ ਫਰੂਟਸ ਨੇ, ਇਹ ਆਪਦੀ ਇੱਛਾ ਅਨੁਸਾਰ ਤੁਸੀਂ ਪਾ ਸਕਦੇ ਹੋ।
ਹਾਂ, ਉਹ ਤਾਂ ਲਾਉਂਦੀ ਆ ਫਿਰ, ਮੈਂ ਉਹ ਪੱਟਿਆ ਨਹੀਂ ਜਾਣਾ।
ਗੈਸ ਤਾਂ ਲਾਇਆ ਨਹੀਂ ਮਾਤਾ ਜੀ? ਠੀਕ ਆ।
ਕੁਛ ਉਹ ਕਰਨਾ ਬਸ।
ਨਹੀਂ, ਹੋਰ ਤਾਂ ਇਹਦੇ ਵਿੱਚ ਕੀ ਭੁੰਨਣਾ ਬਾਅਦ, ਇਹ ਆਹ ਡਰਾਈ ਫਰੂਟ ਤਾਂ ਬਾਅਦ ਚ ਹੀ ਭੁੱਜੇ ਜਾਣਗੇ ਨਾ, ਕੀ ਆਹ ਬਦਾਮ ਬਦੂਮ।
ਹਾਂ ਹਾਂ, ਬਸ ਆਟਾ ਹੀ ਪਾ ਦੇਣਾ ਫਿਰ ਤਾਂ।
ਹਾਂ, ਲਓ ਜੀ, ਆਪਣਾ ਆਹ ਗਰਮ ਹੋ ਗਿਆ ਘਿਓ, ਤੇ ਘਰ ਦਾ ਦੇਸੀ ਘੀ ਬਣਾਇਆ ਹੋਇਆ ਤੁਹਾਨੂੰ ਦੱਸਿਆ। ਤੇ ਇਹਦੇ ਵਿੱਚ ਆਪਾਂ ਜਿਹੜੀ ਕਚੀਰਾ ਗੂੰਦ ਆ ਇਹਨੂੰ ਭੁੰਨ ਲਾਂਗੇ, ਭੁੰਨ ਕੇ ਕੱਢ ਲਾਂਗੇ, ਫਿਰ ਉਹਨੂੰ ਮਿਕਸੀ ਦੇ ਵਿੱਚ ਪੀਸ ਲਾਂਗੇ। ਬੀਬੀ ਤੇਜ਼ ਆ ਆਹ।
ਸਿੱਟ ਕੇ ਦੇਖਾਂ।
ਹਾਂ, ਲਓ ਜੀ, ਆਹ ਦੇਖੋ ਆਪਣਾ ਤੇਲ ਗਰਮ ਹੋ ਗਿਆ, ਇਹਨੇ ਫੁੱਲ ਫੁੱਲ ਕੇ ਉੱਤੇ ਆ ਜਾਣਾ ਸਾਰਿਆਂ ਨੇ, ਜਿਵੇਂ ਪੌਪਕੌਰਨ ਨਹੀਂ ਭੁੰਨਦੇ ਹੁੰਦੇ ਆਪਾਂ, ਐ ਭੁੱਜ ਜੂਗੀ ਇਹ।
ਹਾਂ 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 ਹਾਂ। ਅੱਛਾ,
ਹੋ ਗਈ ਬੀਬੀ?
ਹੱਦ ਹੋ ਗਈ।
ਅੱਛਾ, ਲਓ ਫੜੋ ਫਿਰ।
ਹਾਂ
ਫਿਰ ਕੁੱਟੀ ਨਹੀਂ ਜਾਂਦੀ ਜੇ ਇਦਾਂ ਹੀ ਆਪਾਂ ਉਹ ਕਰਦੇ ਆ ਇਹਨੂੰ।
ਹਾਂ, ਐਂ ਦੇ ਜਿਹਦੇ ਕੁੱਟੀ ਜਾਂਦੀ ਹੈ, ਉਹ ਕਿੱਥੇ ਕੁੱਟੀ ਜਾਂਦੀ ਹੈ।
ਹੂੰ
ਲਾਲ ਹੋ ਗਿਆ।
ਲਾਲ ਹੋਇਆ ਤੇ ਕੱਢਣੀ ਆ ਬੀਬੀ ਕਹਿੰਦੇ। ਦੇਖਦੇ ਹਾਂ ਆਪਾਂ, ਕੈਮਰਾ ਔਨ ਹੀ ਰੱਖਾਂਗੇ, ਬੀਬੀ ਕਿੰਨਾ ਕੁ ਲਾਲ ਕਰਦੇ ਨੇ। ਇਹ ਵੀ ਢੂਹੀ ਤੋਂ ਠੀਕ ਰਹਿੰਦੀ ਹੈ ਬੀਬੀ?
ਇਹ ਤਾਂ ਕਚੀਰਾ ਹੁੰਦਾ ਜਾਂ ਕਮਰ ਕਾਸ ਹੁੰਦੀ ਹੈਗੀ ਢੂਹੀ ਤੋਂ ਤਾਂ ਬਿਲਾਂ ਦੀ।
ਇਹ ਕਾਹਦੇ ਵਾਸਤੇ ਹੁੰਦੀ ਹੈ? ਅੱਛਾ, ਕਮਰ ਕਸ ਹੁੰਦੀ ਹੈ ਬੀਬੀ।
ਇੱਕ ਬਿਲਾਂ ਦੀ ਗੁੱਦ ਪਾਉਂਦੇ ਹੁੰਦੇ ਨੇ, ਉਹ ਢੂਹੀ ਤੋਂ ਠੀਕ ਰਹਿੰਦੀ ਹੈ। ਬਿਲਾਂ ਦੀ ਗੁੱਦ ਜ਼ਮੀਨ 'ਚ।
ਹੂੰ ਹੂੰ
ਉਹ ਵੀ ਬਹੁਤ ਔਖੀ ਕੁੱਟੀ ਜਾਂਦੀ ਹੁੰਦੀ ਸੀ। ਹੁਣ ਤਾਂ ਚੱਲ ਕੁੱਟੀਆਂ ਕਟਾਈਆਂ ਚੀਜ਼ਾਂ ਮਿਲਦੀਆਂ ਨੇ ਸਾਰੀਆਂ।
ਹੂੰ ਹੂੰ। ਖਾਸੀ ਹੋ ਗਿਆ ਇਹ ਵੀ ਸਮਾਨ ਹਨਾ।
ਹੋਰ।
ਲਓ ਜੀ, ਆ ਭੁੰਨ ਲਿਆ ਆਪਾਂ ਨੇ, ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ ਤੇ ਨਾਲ ਦੀ ਨਾਲ ਗਰਮ ਗਰਮ ਮਿਕਸੀ 'ਚ ਪੀਸਣੀ ਪੈਣੀ ਹੈ। ਤੇ ਇੱਧਰ ਆਪਾਂ ਆਟਾ ਪਾ ਦਿੰਦੇ ਹਾਂ, ਮੈਂ ਉੱਧਰ ਮਿਕਸੀ 'ਚ ਇਹਨੂੰ ਪੀਸ ਲੈਂਦੀ ਹਾਂ। ਲਓ ਜੀ, ਇੱਧਰ ਆਟਾ ਬੀਬੀ ਨੇ ਇੰਨਾ ਕੁ ਪਾਤਾ ਤੇ ਫਿਰ ਤਾਜ਼ੀ ਤਾਜ਼ੀ ਬਣਾ ਲਵੇ, ਥੋੜ੍ਹੀ ਜਿਹੀ ਬਣਾ ਲਵੇ, ਫਿਰ ਜਦ ਖਾਣੀ ਹੋਵੇ ਫਿਰ ਬਣਾ ਲਵੇ। ਮੈਂ ਇਹਨੂੰ ਉੱਧਰ ਮਿਕਸੀ 'ਚ ਕੁੱਟ ਲਾਂ।
ਹਮ, ਘੱਟ ਘੱਟ ਕਰ ਲਵਾਂਗੀ।
ਘੱਟ ਕਰ। ਲਓ ਜੀ, ਦੇਖੋ ਉਹ ਕਚੀਰਾ ਗੂੰਦ ਪੀਸ ਕੇ ਇਦਾਂ ਦੀ ਹੋ ਗਈ ਹੈ ਤੇ ਹੁਣ ਇਹਦੇ ਵਿੱਚ ਹੀ ਮੈਂ ਆਹ ਬਦਾਮ ਪੀਸ ਲੂੰਗੀ। ਲਓ ਜੀ, ਆ ਇੱਧਰ ਸਾਰਾ ਸਮਾਨ ਆਪਾਂ ਨੇ ਰੈਡੀ ਕਰਤਾ। ਉਹਨੇ ਬੀਬੀ ਇਹਨੂੰ ਉਹ ਕਰਦੇ ਨੇ, ਫੇਰਦੇ ਨੇ ਇਹਦੇ ਵਿੱਚ ਕੜਛੀ। ਮੈਂ ਭੱਜ ਕੇ ਅਮਰੇ ਦੇ ਪਾਪਾ ਨੂੰ ਰੋਟੀ ਫੜਾਇਆ।
ਉਹ ਮਾਂ ਘੱਟ
ਰਾਤ ਦੀ ਅਸੀਂ ਤਾਂ ਭਾਈ ਖਾ ਕੇ ਲੱਗੇ ਆ।
ਘੱਟ ਤੇ ਹੀ ਕਰਾਂਗੇ ਮਾਂ ਫਿਰ।
ਦਿਨ 'ਚ ਹੋਰ ਕੰਮ ਧੰਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ ਹਨਾ, ਬੁਟੀਕ ਦੇ ਵੀ, ਤੇ ਰਾਤ ਨੂੰ ਟਾਈਮ ਲੱਗਦਾ ਇਹੋ ਜਿਹੇ ਕਾਸੇ ਦਾ।
ਹਾਂ ਹਾਂ।
ਲਓ ਜੀ, ਆਹ ਦੇਖੋ ਘਿਓ ਤੁਸੀਂ ਇੰਨਾ ਕੁ ਭੁੰਨਣਾ, ਐਨ ਭੁੱਜ ਗਿਆ। ਬੰਦ ਕਰ ਦਿਓ ਬੀਬੀ, ਕਰਦਾ ਬੰਦ?
ਕਰ ਦੋ।
ਲਓ ਜੀ, ਗੈਸ ਆਪਾਂ ਨੇ ਬੰਦ ਕਰਤਾ। ਬੀਬੀ ਕਹਿੰਦੇ ਵੀ ਫੇਰ ਕੜਾਹੀ ਗਰਮ ਹੁੰਦੀ ਆ, ਵੀ ਫੇਰ ਵੀ ਬਾਅਦ ਚ ਇਹ ਕਿੰਨਾ ਚਿਰ ਰਿੱਝੀ ਜਾਂਦਾ।
ਹਾਂ, ਹੋ ਹੀ ਜਾਂਦਾ, ਹਾਂ, ਰਿੱਝੀ ਜਾਂਦਾ ਹੇਠਾਂ।
ਵੀ ਪਹਿਲਾਂ ਹੀ ਬੰਦ ਕਰ ਦੇਵੇ ਥੋੜਾ ਜਿਹਾ ਚਿਰ।
ਹੇਠਾਂ ਲਾਉਂਦੇ ਆ ਹੁਣ ਇੱਥੇ।
ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਸੌਗੀ ਪਾਤੀ ਹੈ ਇਹਦੇ ਵਿੱਚ, ਕਿਉਂਕਿ ਇਹ ਥੋੜੀ ਜਿਹੀ ਫੁੱਲ ਜੂਗੀ। ਇਹ ਥੋੜੇ ਜਿਹੇ ਗਰਮ ਦੇ ਵਿੱਚ ਪਾਇਓ ਤੁਸੀਂ, ਜੇ ਉੱਪਰ ਪਾਓਗੇ ਤਾਂ ਫਿਰ ਉਹਦੇ ਵਿਚਾਰੀ ਦਾ ਪੜਾਕਾ ਹੋ ਜਾਏਗਾ।
ਹੂੰ। ਆਹੋ, ਫਿਰ ਤਾਂ ਉਹ ਕਾਲੀਆਂ।
ਹਾਂ, ਕਾਲੀਆਂ ਮਿਰਚਾਂ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ ਕੁੱਟ ਕੇ, ਪਰ ਆਪਣੇ ਨਹੀਂ ਖਾਂਦੇ ਹੈਗੇ।
ਹਾਂ। ਆ ਦੇਖ, ਆ ਦੇਖ।
ਆ ਫੁੱਲ ਗਈਆਂ, ਦੇਖੋ, ਪਾ ਦਿਓ ਉਹ ਸਮਾਨ ਬੀਬੀ। ਆਹ ਦੇਖੋ, ਫੁੱਲ ਗਈਆਂ ਸੌਗੀਆਂ।
ਹਾਂ, ਆ ਦੇਖ।
ਤੇ ਆ ਹੁਣ ਆਪਾਂ ਨੇ ਜਿਹੜੇ ਡਰਾਈ ਫਰੂਟਸ, ਕਚੀਰਾ ਗੂੰਦ ਵਗੈਰਾ ਕੁੱਟੀ ਸੀਗੀ, ਆਹਾ ਉਹ ਪਾ ਦਿੰਦੇ ਆ। ਆਹ ਦੇਖੋ, ਇਹ ਵੀ ਵਿੱਚ ਐਨ ਰੜ ਰਿਹਾ ਸਮਾਨ, ਕਿਉਂਕਿ ਇਹਨੂੰ ਵੀ ਥੋੜਾ ਜਿਹਾ ਸੇਕ ਲੱਗਣਾ ਜ਼ਰੂਰੀ ਹੈਗਾ। ਹੁਣ ਬੀਬੀ ਉਹ ਵੀ ਪਾ ਦੇ। ਤੇ ਵਿੱਚ ਆਪਾਂ ਨੇ ਫਿਰ ਹੁਣ ਪਾਤਾ ਕੱਦੂਕਸ਼ ਕਰਿਆ ਹੋਇਆ ਨਾਰੀਅਲ, ਤੇ ਜਿਹੜੀ ਹੈਗੀ ਆ ਖੰਡ, ਇਹਨੂੰ ਆਪਾਂ ਨੇ ਹਲਕਾ ਜਿਹਾ ਠੰਡਾ ਕਰਕੇ ਪਾਉਣਾ।
ਹਾਂ, ਇਹਨੂੰ ਠੰਡਾ ਕਰਕੇ ਪਾਉਣਾ।
ਹਾਂ, ਨਹੀਂ ਫਿਰ ਕੀ ਹੋ ਜਾਣਾ ਬੀਬੀ?
ਪਾਣੀ ਜੇ ਛੱਡਦਾ। ਹੈਂ।
ਬੀਬੀ ਕਹਿੰਦੇ ਨਹੀਂ ਫਿਰ ਪਾਣੀ ਛੱਡ ਦੇਣਾ ਇਹਨੇ ਪੰਜੀਰੀ ਨੇ। ਥੋੜ੍ਹਾ ਜਿਹਾ ਹਿਲਾਉਂਦੇ ਨੇ ਬੀਬੀ।
ਲਓ ਜੀ, ਬੀਬੀ ਨੇ ਉਹ ਕਰ ਲਈ, ਠੰਡੀ ਕਰ ਲਈ ਮਾਰ ਮਾਰ ਕੇ ਇਹ ਖੁਰਚਣਾ, ਤੇ ਇਹਦੇ ਵਿੱਚ ਆਪਾਂ ਆਹ ਪਾ ਦਾਂਗੇ ਦੇਸੀ ਖੰਡ ਵੀ।
ਹੁਣ ਤਾਂ ਹੋ
ਸਾਰੀ ਜ਼ਿਆਦਾ ਹੋ ਜਾਏਗੀ, ਥੋੜੀ ਰੱਖ ਲੈਂਦੇ ਆਪਾਂ। ਹਾਂ, ਲਓ, ਟੇਸਟ ਕਰਕੇ ਫਿਰ ਬਾਅਦ ਚ ਹੋਰ ਪਾ ਲਾਂਗੇ ਜੇ ਲੱਗਿਆ ਆਪਾਂ ਨੂੰ ਵੀ ਘੱਟ ਆ, ਕਿਉਂਕਿ ਮਿੱਠਾ ਜ਼ਿਆਦਾ ਨਹੀਂ ਖਾਧਾ ਜਾਂਦਾ ਸ਼ਿੰਦਰ ਤੋਂ। ਲੈ ਭੈਣੇ, ਖਾਓ ਤੁਸੀਂ ਵੀ, ਇੰਨੀ ਸੋਹਣੀ ਖੁਸ਼ਬੂ ਆ ਰਹੀ ਆ। ਹੋਰ ਮੈਂ ਤੁਹਾਨੂੰ ਵੀ ਰੀਸ ਲਾ ਦਿੰਦੀ ਆ, ਕਈ ਭੈਣਾਂ ਕਹਿ ਦਿੰਦੀਆਂ ਨੇ ਫਿਰ ਜਾਂ ਰਾਜਵੀਰ ਬਣਾ ਕੇ ਹਟਦੀ ਆ, ਫਿਰ ਅਸੀਂ ਵੀ ਜ਼ਰੂਰ ਬਣਾਉਂਦੇ ਆ। ਹੋਰ ਬੀਬੀ ਦੇ ਹੱਥ ਦੀ ਪੰਜੀਰੀ ਖਾਓ ਗਰਮਾ ਗਰਮ, ਮਾਵਾਂ ਦੇ ਹੱਥ ਦੀ ਕਿਹੜਾ ਮਿਲਦੀ ਆ। ਹੋਰ ਲਓ, ਐ ਰਲਾਤੀ ਸਾਰੀ। ਤੇ ਉਧਰ ਅਸੀਂ ਦੁੱਧ ਦੱਧ ਧਰ ਲਏ ਭਾਈ ਰਾਤ ਦਾ। ਅਸੀਂ ਤਾਂ ਦੁੱਧ ਪੀ ਕੇ ਪੈਂਦੇ ਆ ਮੰਜਿਆਂ ਤੇ ਬੈਠ ਕੇ ਐਨ। ਹਾਂ, ਚੱਲ ਹੁਣ ਪੰਜੀਰੀ ਤਾਂ ਬਣ ਗਈ। ਚਲੋ ਹੁਣ ਠੀਕ ਹੈ ਜੀ। ਹੋਰ ਤੁਹਾਨੂੰ ਸਾਡੀ ਪੰਜੀਰੀ ਕਿਵੇਂ ਦੀ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।